ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ। ਤੇ ਸ਼ਾਮ ਦੇ ਤਕਰੀਬਨ ਸਾਢੇ ਪੰਜ ਹੋਏ ਹੋਏ ਸੀ ਤੇ ਇੱਧਰ ਡੈਡੀ ਨੂੰ ਲੱਗੀ ਸੀ ਜੀ ਪਿਆਸ, ਮੈਂ ਉਹਨਾਂ ਲਈ ਬਣਾ ਰਹੀ ਸੀ ਨਿੰਬੂ ਪਾਣੀ। ਅੱਜ ਨਾ ਸਵੇਰ ਦਾ ਹੀ ਕੁਛ ਮਨ ਠੀਕ ਨਹੀਂ ਸੀਗਾ, ਸਿਹਤ ਬਿਲਕੁਲ ਡਾਊਨ ਲੱਗ ਰਹੀ ਸੀਗੀ ਤੇ ਤੁਸੀਂ ਮੇਰੇ ਫੇਸ ਤੋਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਮੈਨੂੰ ਥੋੜੀ ਥਕਾਵਟ ਹੋਈ ਹੋਈ ਹੈ ਸਵੇਰ ਦੀ। ਕਈ ਵਾਰ ਇਦਾਂ ਹੁੰਦਾ ਕਿ ਕੋਈ ਗੱਲ ਵੀ ਨਹੀਂ ਹੁੰਦੀ ਤੇ ਘਰ 'ਚ ਵੀ ਸਭ ਕੁਝ ਠੀਕ ਹੁੰਦਾ, ਆਲਾ ਦੁਆਲਾ ਸਭ ਠੀਕ ਹੁੰਦਾ, ਪਰ ਫਿਰ ਵੀ ਸਾਡਾ ਮਨ ਪਤਾ ਨਹੀਂ ਕਿਹੜੀ ਗੱਲੋਂ ਉਦਾਸ ਹੋ ਜਾਂਦਾ। ਚਲੋ ਛੱਡੋ, ਆਪਾਂ ਚੱਲੇ ਜੀ ਫਿਰ ਅੰਦਰ। ਅੰਦਰ ਅੱਜ ਨਾ ਜੀ ਆਪਾਂ ਤੁਹਾਨੂੰ ਦਿਖਾਉਂਦੇ ਆ ਫਸਟ ਬੈੱਡਰੂਮ ਦਾ ਡਰੈਸਿੰਗ ਰੂਮ, ਜੋ ਗਰਾਊਂਡ ਫਲੋਰ ਦਾ ਆ। ਇਹਦੇ ਵਿੱਚ ਆਪਾਂ ਸਾਰੀਆਂ ਜਿਹੜੀਆਂ ਵਾਲ ਨੇ, ਇਹਦੇ ਉੱਪਰ ਆਪਾਂ ਗ੍ਰੇ ਕਲਰ ਦੇ ਲੂਵਰ ਪੈਨਲਸ ਲਗਵਾਏ ਨੇਗੇ ਤੇ ਉਸ ਤੋਂ ਬਾਅਦ ਆਪਣਾ ਕਬਟ ਹੈ, ਇਹਦਾ ਆਪਾਂ ਵੁਡਨ ਦੇ ਵਿੱਚ ਟੱਚ ਰੱਖਿਆ ਆ, ਕਿਉਂਕਿ ਇਹਨੂੰ ਆਪਾਂ ਮਾਰਬਲ ਸ਼ੀਟ ਨਹੀਂ ਲਗਵਾਈ, ਇਹਨੂੰ ਆਪਾਂ ਵੁਡਨ ਸਮਾਈਕਾ ਹੀ ਲਗਵਾਇਆ ਆ। ਤੁਸੀਂ ਦੇਖ ਸਕਦੇ ਹੋ ਇਹ ਉੱਪਰ ਰੂਫ ਤੱਕ ਆਪਾਂ ਉਹ ਲੰਮਾ ਵਾਰਡਰੋਬ ਇੱਥੇ ਭਰਵਾਇਆ ਆ ਤੇ ਇੱਧਰ ਸਾਈਡ ਤੇ ਬਹੁਤ ਵੱਡਾ ਮਿਰਰ ਹੈ। ਮਿਰਰ ਦੀ ਲੈਂਥ ਕਾਫੀ ਵੱਡੀ ਹੈ, ਥੋੜਾ ਮਿਰਰ ਖਰਾਬ ਹੈ because clean ਨਹੀਂ ਕੀਤਾ ਹੋਇਆ, ਕਿਉਂਕਿ ਅਜੇ ਕੰਮ ਚੱਲ ਹੀ ਰਿਹਾ। ਤੇ ਸਾਈਡ ਤੇ ਇੱਕ ਡਰੈਸਿੰਗ ਦਿੱਤੀ ਹੋਈ ਆ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਸਾਰੀ ਕੰਧਾਂ ਤੇ ਹੀ ਆਪਾਂ ਲੂਵਰ ਪੈਨਲਸ ਲਗਾਏ ਨੇ। ਤੇ ਇੱਧਰ ਨਾਲ ਹੀ ਜੀ ਇਹ ਬੈੱਡਰੂਮ ਦੇ ਨਾਲ ਡਰੈਸਿੰਗ ਰੂਮ ਤੇ ਨਾਲ ਅਟੈਚ ਸਟੋਰ ਰੂਮ ਹੈ। ਸਟੋਰ ਰੂਮ ਦਾ ਅਸੀਂ ਆਲਮੋਸਟ ਸਾਰਾ ਕੰਮ ਡਨ ਕਰਵਾਤਾ ਹੈ, ਕਿਉਂਕਿ ਸਟੋਰ ਰੂਮ ਦੇ ਵਿੱਚ ਅਕਸਰ ਆਪਣੇ ਪੇਟੀਆਂ ਵਗੈਰਾ ਜੋ ਆਪਾਂ ਜ਼ਿਆਦਾ ਸਮਾਨ ਰੱਖਣਾ ਹੁੰਦਾ ਆ ਤੇ ਫਿਰ ਬਾਅਦ ਚ ਬਾਰ-ਬਾਰ ਸਮਾਨ ਕੱਢਣਾ ਕਰਨਾ ਬਹੁਤ ਔਖਾ ਹੋ ਜਾਂਦਾ। ਫਿਰ ਮੈਂ ਚਲੀ ਗਈ ਸੀ ਉੱਪਰ ਤੇ ਉੱਪਰ ਇੱਧਰ ਹਰਪਰਵੀਨ ਦਾ ਵਾਰਡਰੋਬ ਮੈਂ ਤੁਹਾਨੂੰ ਕੱਲ ਦਿਖਾਤਾ ਸੀ, ਬਟ ਅੱਜ ਹੋਇਆ ਸੀ ਉਸਦੇ ਵਾਲ ਦਾ ਕੰਮ। ਇੱਥੇ ਅਸੀਂ ਲਗਵਾਏ ਸੀ ਜੀ ਗੋਲਡਨ ਰੇਸ਼ੇ ਵਾਲੇ ਲੂਵਰ ਪੈਨਲਸ ਤੇ ਇੱਧਰ ਸਾਈਡ ਇੱਕ ਸਾਈਡ ਵਾਰਡਰੋਬ ਆ ਗਈ ਤੇ ਦੂਜੀ ਸਾਈਡ ਆਪਾਂ ਬਹੁਤ ਦੂਜੀ ਸਾਈਡ ਆਪਣਾ ਆ ਗਿਆ ਜੀ ਮਿਰਰ ਤੇ ਮਿਰਰ ਦੀ ਲੈਂਥ ਕਾਫੀ ਲੰਬੀ ਹੈ ਤੇ ਨਾਲ ਆਪਾਂ ਛੋਟੀ ਜਿਹੀ ਬਣਵਾਤੀ ਸੀ ਹੱਟ, ਜਿਹਦੇ ਵਿੱਚ ਪ੍ਰਵੀਨ ਆਪਣਾ ਕੁਝ ਵੀ ਆਪਣਾ ਤੇਲ, ਸ਼ੈਂਪੂ ਜਾਂ ਕੁਝ ਵੀ ਰੱਖ ਸਕਦੀ ਹੈ। ਤੇ ਅੱਜ ਦੇ ਵਲੌਗ ਵਿੱਚ ਇੰਨਾ ਹੀ, ਨਾਲ ਨਾਲ ਤੁਹਾਨੂੰ ਕੰਮ ਦਿਖਾਉਂਦੇ ਰਹਾਂਗੇ। ਓਕੇ ਬਾਏ, ਸਤਿ ਸ਼੍ਰੀ ਅਕਾਲ।